ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। CM Bhagwant Mann ਨੇ ਪਾਰਟੀ ਦੇ ਵਿੱਚ ਸਵਾਗਤ ਕੀਤਾ ਹੈ। ਕਈ ਕੌਂਸਲਰਾਂ ਦੇ ਸਣੇ ਨਗਰ ਕੌਂਸਲ ਪ੍ਰਧਾਨ ਵੀ ਆਪ ਦੇ ਵਿੱਚ ਸ਼ਾਮਲ ਹੋਏ ਨੇ। ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਵੀ ਇਸ ਦੌਰਾਨ ਮੌਜੂਦ ਰਹੇ। ਤੁਹਾਨੂੰ ਇਹ ਤਸਵੀਰਾਂ ਵਿਖਾ, Congress ਤੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਖੁਦ ਮੁੱਖ ਮੰਤਰੀ Bhagwant Mann
ਤੇ ਅਕਾਲੀ ਦਲ ਨੂੰ ਲੱਗਿਆ।
ਝਟਕਾ ਨਹੀਂ, ਇਹਦਾ ਆਖਰੀ ਝਟਕਾ ਲੱਗਦਾ ਮੈਨੂੰ ਉਹਨਾਂ ਦਾ, ਕਿਉਂਕਿ Garhshankar ਦੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਸਾਡੇ ਜਿਹੜੇ ਪਰਿਸ਼ਦ ਦੇ ਮੈਂਬਰ, ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਅਜਮੇਰ ਸਿੰਘ ਢਿੱਲੋਂ, ਬਲਵੀਰ ਸਿੰਘ ਢਿੱਲੋਂ, ਸਾਡੇ ਨਗਰ ਕੌਂਸਲ ਦੇ ਜਿਹੜੇ ਆ ਬਾਕੀ ਸਾਬਕਾ ਐਮਸੀ ਸਾਹਿਬ, ਸਾਡੇ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਅੱਜ।
ਤੁਹਾਨੂੰ ਲੱਗਦਾ ਕਿ ਸਾਰੇ ਸੁਲਝੇ ਹੋਏ ਨੇ ਜਿੰਨੇ ਵੀ ਜਿਹੜੇ ਬਲਾਕ ਤੇ ਤੁਸੀਂ ਕਿਹਾ ਕਿ ਕਾਉਂਸਲਰਸ ਨੇ, ਕਿਉਂਕਿ ਲੋਕਾਂ ਦੇ ਬੇਸਿਕ ਕਮਿਊਨਿਟੀ ਜਿਹੜੀ ਹੁੰਦੀ ਹੈ, ਜਿਹੜੇ ਵੀ ਜਿਹੜੀ ਲੋਕਾਂ ਦੀ ਪ੍ਰੋਬਲਮਸ ਹੁੰਦੀ, ਉਹ ਭਲੀ ਭਾਂਤੀ ਜਾਣਦੇ ਵੀ ਹੈ, ਚੰਗੀ ਤਰ੍ਹਾਂ ਦੇ ਹੈ। ਤਾਂ
ਇਲੈਕਟਡ ਸਨ। ਇਲੈਕਟਡ ਜਿਹੜਾ ਬੰਦਾ ਹੁੰਦਾ, ਉਹ ਲੋਕਾਂ ਦੀ ਨਬਜ਼ ਹੁੰਦੀ ਸਭ ਜਾਣਦਾ ਹੁੰਦਾ ਔਰ ਲੋਕਾਂ ਨੇ ਉਹਨੂੰ ਚੁਣਿਆ ਹੀ ਤਾਂ ਹੁੰਦਾ ਲੋਕ।
ਦੇ ਵੱਲੋਂ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ। ਅਨੰਦਪੁਰ ਸਾਹਿਬ ਤੋਂ ਆਪ ਉਮੀਦਵਾਰ ਨੇ ਦਰਅਸਲ ਮਲਵਿੰਦਰ ਕੰਗ, ਪਿਛਲੇ ਦਿਨੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਮੋਹਾਲੀ ਦੇ ਗੁਰਦੁਆਰਾ ਸੋਹਾਣਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਮਲਵਿੰਦਰ ਕੰਗ ਦੇ ਵੱਲੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਦੌਰਾਨ ਮਲਵਿੰਦਰ ਕੰਗ ਨੇ ਕਿਹਾ ਕਿ ਮੇਰੇ ਸਾਹਮਣੇ ਮੁਕਾਬਲੇ ਦੇ ਵਿੱਚ ਕੋਈ ਵੀ ਨਹੀਂ ਹੈ। 24 ਸਾਲ ਦੇ ਸਿਆਸੀ ਕਰੀਅਰ ਦੇ ਵਿੱਚ ਕੋਈ ਵੀ ਦਾਗ ਨਹੀਂ ਹੈ। ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਤੁਹਾਨੂੰ ਦੱਸ ਦਈਏ ਕਿ ਦੂਜੀ ਸੂਚੀ ਦਰਅਸਲ ਪਿਛਲੇ ਦਿਨੀ ਆਪ ਦੇ ਵੱਲੋਂ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਕੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸੇ ਤਰ੍ਹਾਂ ਦੂਜੀ ਸੂਚੀ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਕਿ ਹੁਸ਼ਿਆਰਪੁਰ ਤੋਂ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਮਲਵਿੰਦਰ ਕੰਗ ਨੇ ਅੱਜ ਤੋਂ ਆਪਣੀ ਚੋਣ ਮੁਹਿੰਮ ਦੀ, ਚੋਣ ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਮੋਹਾਲੀ ਦੇ ਗੁਰਦੁਆਰਾ ਸੋਹਾਣਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ।
ਬਹੁਤ ਵੱਡੀ ਇਸ ਸੀਟ ਦੀ, ਹਾਲਾਂਕਿ ਇਸ ਸੀਟ ਤੇ Congress ਵੀ ਜਿੱਤਦੀ ਰਹੀ ਆ, ਅਕਾਲੀ ਗੱਲ।
ਦੇਖੋ, ਦੋ ਗੱਲਾਂ ਹੈ। ਡੈਫੀਨੇਟਲੀ ਅਸੀਂ ਅਜੇ ਤੱਕ ਕਾਮਯਾਬ ਨਹੀਂ ਕਰਨੇ। 2 ਸਾਲਾਂ 'ਚ ਬਹੁਤ ਲੋਕ ਪੱਖੀ ਫੈਸਲੇ ਲਏ ਆ, ਬਹੁਤ, ਚਾਹੇ ਨੌਕਰੀਆਂ ਦੇਣ ਦੀ ਗੱਲ ਮੈਰਿਟ ਤੇ, ਚਾਹੇ ਐਜੂਕੇਸ਼ਨ, ਰਾਸ਼ਨ ਫ੍ਰੀ, ਕਰਪਸ਼ਨ ਤੇ ਠੱਲ, ਸੋ ਤਮਾਮ ਚੰਗੇ ਹੈਲਥ ਸੈਂਟਰ, 1.5 ਕਰੋੜ ਲੋਕਾਂ ਨੇ ਇਲਾਜ ਕਰਾਇਆ। ਇੱਕ ਪਾਸੇ ਤੇ ਮਾਨ ਸਾਹਿਬ ਦੇ 2 ਸਾਲ ਦੀਆਂ ਚੰਗੀਆਂ ਨੀਤੀਆਂ, ਦੂਜਾ ਸਭ ਤੋਂ ਵੱਡਾ ਕਾਰਨ ਹੈ
ਪਰ ਵਿਰੋਧੀ ਤੇ ਕਹਿੰਦੇ ਆ ਬਿਆਨ ਬਤਾਂ।
ਉਹਨਾਂ ਨੇ ਹਮੇਸ਼ਾ ਹੀ ਇਸ ਪਵਿੱਤਰ ਧਰਤੀ ਦੇ ਜਿਹੜੇ ਵੋਟਰ ਹੈ, ਉਹਨਾਂ ਨਾਲ ਦਗਾ ਕਰਨ ਦੀ ਔਰ ਆਪਣੀਆਂ ਅਗਲੀਆਂ ਜਨਰੇਸ਼ਨਾਂ ਦਾ ਰਾਜਨੀਤਿਕ ਭਵਿੱਖ ਬਣਾਉਣ ਲਈ ਅਸੀਂ ਰਹੇ ਆ, ਆਪਣੀਆਂ ਪੀੜ੍ਹੀਆਂ ਦਾ ਭਵਿੱਖ ਬਚਾਉਣ ਲਈ।
ਕੰਗ ਸਾਹਿਬ, ਚੁਣੌਤੀਆਂ ਕੀ ਦੇਖਦੇ ਹੋ ਇਸ ਵੇਲੇ? ਕਿਉਂਕਿ ਤੁਸੀਂ ਤਾਂ ਚੋਣ ਮੈਦਾਨ ਨਿਤਰੇ, ਹਲੇ ਉਧਰ ਅਕਾਲੀ ਦਲ ਕਸ਼ਮਕਸ਼ ਕਰ ਰਿਹਾ, ਹਲੇ Congress ਨੇ ਆਪਦਾ ਦੇਖਣਾ ਹਿਸਾਬ ਕਿਤਾਬ। ਐਸੇ ਹਾਲਾਤਾਂ ਦੇ ਵਿੱਚ ਕਿਵੇਂ ਦੇਖਦੇ ਹੋ ਸਾਹਮਣੇ ਚੁਣੌਤੀ?
ਨਾ ਪੁੱਛ ਰਹੇ ਹੋ ਸਵਾਲ, ਫਿਰ ਤਾਂ ਮੈਂ ਇੱਕੋ ਦੋ ਲੈਣਾ ਹੈ।
ਕਿਉਂ ਪੜੇ ਹੋ ਚੱਕਰ ਮੈਂ, ਕੋਈ ਨਹੀਂ ਹੈ ਟੱਕਰ ਮੈਂ। ਕੋਈ ਇਹਨਾਂ ਦਾ ਵਜੂਦ ਨਹੀਂ। ਇਹ ਲੋਕ ਦੀ ਕ੍ਰੈਡਿਟ ਇਹਨਾਂ ਨੂੰ ਬਹੁਤ ਲੰਮਾ ਸਮਾਂ ਜਿਹੜਾ ਆ ਪੰਜਾਬ ਤੇ ਨੁਮਾਇੰਦਗੀ ਕਰਨ ਦਾ, ਵਿਧਾਨ ਸਭਾ ਜਿਹੜੇ ਮਰਜ਼ੀ ਆ ਜਾਣ, ਹਜੇ ਕੋਈ ਤੀਜਾ ਨਾ ਆਉਂਦਾ, ਚੌਥਾ ਆਉਂਦਾ, ਜਿਹੜੇ ਮਰਜ਼ੀ ਆ ਜਾਣ, ਲੇਕਿਨ ਔਰ ਸਾਰੇ ਪੰਜਾਬ ਦੇ ਲੋਕਾਂ ਵੱਲੋਂ ਟੈਸਟਡ ਹੈ, ਲੇਕਿਨ ਫੇਲ ਹੈ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ
ਬੜੀ ਸਪਸ਼ਟ ਹੈ, ਜੇ ਅਸੀਂ ਅੱਜ ਭਾਜਪਾ ਜੁਆਇਨ ਕਰ ਲਈਏ, ਜਿਸ ਤਰ੍ਹਾਂ ਅਜੀਤ ਪਵਾਰ ਨੇ ਜੁਆਇਨ ਕੀਤੀ, ਜਿਸ ਤਰ੍ਹਾਂ ਅਗਨ ਭੁਜਬਲ, ਲੇਕਿਨ ਬਹੁਤ ਸੀਰੀਅਸ ਨੋਟ ਤੇ ਮੈਂ ਗੱਲ ਕਰ ਰਿਹਾ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਸਿੰਘ ਆ ਅਸੀਂ ਤਾਨਾਸ਼ਾਹੀ।
ਕੰਗ ਸਾਹਿਬ, ਤੁਸੀਂ ਤਾਂ ਵੈਸੇ ਚਲੋ ਮੈਂ ਉਹ ਕੋਈ ਤੰਜ ਨਹੀਂ ਕਰ ਰਿਹਾ, ਤੁਹਾਨੂੰ ਗੜਬੜ ਕਿੱਥੇ ਲੱਗੀ?
ਦੇਖੋ, BJP ਦਾ ਜਿਹੜਾ ਪੂਰਾ ਏਜੰਡਾ ਨਫਾ
ਤੋ 24 ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਇਸ ਤੱਕ ਮੈਨੀਫੈਸਟੋ ਕਮੇਟੀ ਦੀਆਂ ਦੋ ਬੈਠਕਾਂ ਜਿਹੜੀਆਂ ਹੋ ਚੁੱਕੀਆਂ ਨੇ। BJP ਨੂੰ ਮੈਨੀਫੈਸਟੋ ਭਾਰਤ, ਮਹਿਲਾ, ਯੁਵਾ, ਗਰੀਬ ਅਤੇ ਕਿਸਾਨਾਂ ਤੇ ਜਿਹੜਾ BJP ਦੀ ਤਿਆਰੀ ਹੈ। ਹੁਣ ਤੱਕ ਜੇਕਰ ਮੈਨੀਫੈਸਟੋ ਕਮੇਟੀ ਦੀ ਗੱਲ ਕਰੀਏ ਤਾਂ ਦੋ ਬੈਠਕਾਂ ਜਿਹੜੀਆਂ ਕਿ ਹੋ ਚੁੱਕੀਆਂ ਨੇ। BJP ਨੂੰ ਮੈਨੀਫੈਸਟੋ ਦੇ ਲਈ ਕਰੀਬ 5 ਲੱਖ ਸੁਝਾਅ ਮਿਲੇ ਨੇ, 1.5 ਲੱਖ ਤੋਂ ਵੱਧ ਸੁਝਾਅ ਵੀਡੀਓ ਦੇ ਜ਼ਰੀਏ, ਜਦਕਿ 40,000 ਤੋਂ ਜ਼ਿਆਦਾ ਸੁਝਾਅ ਨਮੋ ਐਪ ਦੇ ਜ਼ਰੀਏ ਲੋਕਾਂ ਦੇ ਵੱਲੋਂ ਭੇਜੇ ਗਏ ਨੇ। ਉਧਰ ਲਗਾਤਾਰ Congress ਦਾ ਮੈਨੀਫੈਸਟੋ BJP ਦੇ ਨਿਸ਼ਾਨੇ ਤੇ ਹੈ। Congress ਦੇ ਮੈਨੀਫੈਸਟੋ ਤੇ ਹੁਣ ਜੇਪੀ ਨੱਡਾ ਦੇ ਵੱਲੋਂ ਵੱਡਾ ਹਮਲਾ ਬੋਲਿਆ ਗਿਆ। ਮੈਨੀਫੈਸਟੋ ਦੇ ਵਿੱਚ ਮੁਸਲਿਮ ਲੀਗ ਦੀਆਂ ਗੱਲਾਂ ਨੇ। ਜੇਪੀ ਨੱਡਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਮੈਨੀਫੈਸਟੋ ਮੁਸਲਿਮ ਲੀਗ ਦਾ ਹੈ, ਜੋ ਲੀਗ ਦਾ ਹੈ ਜਾਂ Congress ਦਾ ਹੈ, ਇਹ ਸਵਾਲ ਕੀਤਾ ਗਿਆ। ਮੁਸਲਿਮ ਲੀਗ ਦੀਆਂ ਗੱਲਾਂ ਦੁਹਰਾ ਰਹੀ ਹੈ Congress. Congress ਨੂੰ ਜਨਤਾ ਨੇ ਵਾਰ-ਵਾਰ ਨਕਾਰਿਆ, ਦੇਸ਼ Congress ਨੂੰ ਮਾਫ ਨਹੀਂ ਕਰੇਗਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਦਰਅਸਲ Congress ਦੇ ਮੈਨੀਫੈਸਟੋ ਤੇ ਨਿਸ਼ਾਨਾ ਸਾਧਦਿਆਂ ਮੁਸਲਿਮ ਲੀਗ ਦੇ ਨਾਲ ਉਸ ਦੀ ਤੁਲਨਾ ਕੀਤੀ ਗਈ ਸੀ ਤੇ ਹੁਣ ਜੇਪੀ ਨੱਡਾ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੈਨੀਫੈਸਟੋ ਦੇ ਵਿੱਚ ਮੁਸਲਿਮ ਲੀਗ ਦੀਆਂ ਗੱਲਾਂ ਨੇ, ਮੈਨੀਫੈਸਟੋ ਮੁਸਲਿਮ ਲੀਗ ਦਾ ਹੈ ਜਾਂ Congress ਦਾ, ਇਸ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਕੀਤਾ।
को जनता ने बार बार नकारा है, लेकिन इसके बावजूद भी Congress पार्टी तुष्टीकरण की राजनीति से पर आमदा है और तुष्टीकरण की राजनीति से बाज नहीं आ रही है। मैंने Congress मैनिफेस्टो है देश को बांटने के लिए और सत्ता को हथियार।
जी की जहां फोटो लगती है वो तो अपनी जगह एक बात है, लेकिन प्रधानमंत्री कहने का हमें बड़ा दुख है। आप कहीं भी डिसएग्री कर सकते हैं किसी और पार्टी, लेकिन ये कहना कि एक राष्ट्रीय स्तर की पार्टी जो हमारे राष्ट्रीय आंदोलन में सम्मिलित रही वो ऐसा झूठ का पुलंदा अपने मैनिफेस्टो में लिखेगी, जबकि एक बहुत अच्छा मैनिफेस्टो लिखा गया है। साथ ही साथ उन्होंने ये भी कह दिया कि ये आज़ादी से पहले जो यहाँ व्यवस्थाएं थीं या जो वातावरण था, जिसमें कि जो पार्टियां आज़ादी का विरोध कर रही थीं या हमारे सेक्युलर समाज का विरोध कर रही थी, उन पार्टियों का ये मैनिफेस्टो लगता है। इस बात का हमें अत्यंत दुख है और हम ये समझते हैं कि हिंदुस्तान के, इस देश के प्रधानमंत्री को ऐसी बात कहने का कोई अधिकार नहीं है। इस बात को हमने इलेक्शन कमीशन के सामने रखा है और उनसे विशेष आग्रह किया है कि इसको गंभीर।